ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 88726 10778 ਜੀ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਰੂਮੀ ਜੀ, ਤਹਿਸੀਲ ਜਗਰਾਉਂ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਲੁਧਿਆਣਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਸੂਇਆ ਸਵਾਇਆ ਨਗ ਆ ਜੀ, ਇੱਕ ਤੋਕੜ ਨਗ ਆ ਤੇ ਇੱਕ ਬਾਈਆਂ ਦੀ ਹੀਫਰ ਵਿਕਾਊ ਆ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦੇਵਾਂਗੇ ਜੀ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹਿਣਾ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਪਿੰਡ ਰੂਮੀ ਜੀ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਜੀ।
ਆਪਣਾ ਬਾਈ ਘਰ ਕਿਹੜੇ ਰਾਹ ਤੇ ਰਹਿ ਜਾਂਦਾ ਜੀ?
ਚੀਮੇ ਵਾਲੇ ਰਾਹ ਤੇ ਘਰ ਹੈ ਜੀ।
ਚੀਮੇ ਵਾਲੇ ਰਾਹ ਤੇ ਖੇਤਾਂ 'ਚ ਬਾਈ ਦਾ ਘਰ ਰਹਿ ਜਾਂਦਾ ਜੀ। ਘਰ ਦੇ ਪਸ਼ੂ ਹੀ ਹੈ ਜੀ?
ਹਾਂਜੀ, ਘਰ ਦੇ ਹੀ ਹੈ।
ਠੀਕ ਹੈ ਜੀ। ਇੱਕ ਨੰਬਰ ਆਪਾਂ ਗਾਂ ਤੋਂ ਸ਼ੁਰੂ ਕਰਦੇ ਹਾਂ। ਸੂਆ ਕਿੰਨਵਾਂ ਸੂਈ ਹੈ ਜੀ?
ਦੂਜਾ ਸੂਆ ਜੀ।
ਕਦੋਂ ਸੂਈ ਹੈ ਜੀ ਇਹ?
10 ਦਿਨ ਹੋ ਗਏ ਜੀ ਸੂਈ ਨੂੰ।
ਬੱਚਾ ਕੀ ਹੈ ਜੀ?
ਵੱਛਾ ਜੀ।
ਠੀਕ ਹੈ ਜੀ। ਜੇਰ ਦੀ ਸਾਫ ਆ ਜੀ?
ਐ ਗਰੰਟੀ ਹੈ ਜੀ।
ਠੀਕ ਹੈ ਜੀ। ਕਿੰਨਾ ਦੁੱਧ ਭਾਂਡੇ 'ਚ ਪਾਉਂਦੀ ਹੈ ਜੀ?
17-18 ਕਿਲੋ ਹੈਗਾ ਜੀ।
ਜੋਕ ਕੇ ਦੇ ਦਾਂਗੇ ਜੀ?
ਜੋ ਓਕੇ ਜੀ।
ਥਣਾਂ ਦੀ ਡਨ ਹੈ ਜੀ?
ਐ ਡਨ ਹੈ ਜੀ।
ਠੰਡੀ ਸੀਲ ਪੂਰੀ ਹੈ ਜੀ?
ਪੂਰੀ ਠੰਡੀ ਸੀ।
ਤੋਰ ਕੇ ਦਿਖਾ ਦੀ ਵੀਰੇ। ਵੀਡੀਓ ਬਣਾਉਣ ਦਾ ਸਮਾਂ ਨੋਟ ਕਰ ਲਓ ਜੀ, 12:20 ਹੋ ਗਏ। ਸ਼ਾਮ ਨੂੰ ਕਿੰਨੇ ਵਜੇ ਚਵਾਈ ਕਰਦੇ ਆ ਜੀ?
5:30, 6 ਵਜੇ।
ਠੀਕ ਹੈ ਜੀ। ਲਗਭਗ ਤੁਸੀਂ ਮੰਨ ਕੇ ਚੱਲੋ ਕਿ 5 ਘੰਟੇ ਚਵਾਈ 'ਚ ਬਾਕੀ ਨੇ ਜੀ। ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ, ਜੇ ਸ਼ਾਮ ਨੂੰ ਵੀਡੀਓ ਬਣਾਉਂਦੇ ਤਾਂ ਹਵਾਨਾ ਹੋਰ ਵੀ ਸੋਹਣਾ ਤਿਆਰ ਕੀਤਾ ਹੋਣਾ ਸੀ। ਬਾਕੀ ਬਾਈ ਦੱਸਦਾ ਕਿ 17 ਤੋਂ 18 ਕਿਲੋ ਮੇਰੇ ਘਰੇ ਜੋਕ ਕੇ ਲੈ ਜਾਓ, ਕੋਈ ਵੀ ਵੀਰ 2 ਟਾਈਮ, 4 ਟਾਈਮ, 6 ਟਾਈਮ ਚਵਾਈ ਕਰ ਸਕਦਾ ਜੀ। ਬੱਚਾ ਮਗਰ ਆ ਜਾਂਦਾ ਜੀ ਵੱਛਾ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀਂ ਚਵਾਈ ਵਾਲਾ ਥਣ ਆ ਜੀ, ਚਾਰ ਹੀ ਥਣ ਆ, ਫੋਟ ਛਾਂਕ ਭੋਰਾ ਵੀ ਨਹੀਂ। ਥਣ ਕੱਲਾ ਕੱਲਾ ਨਿਖੜਵਾਂ ਲੱਗਿਆ ਵਾ। ਬਾਕੀ ਵਜਨ ਵਜੂਦ ਦੇ ਪੱਖ ਤੋਂ ਵੀ ਚੰਗੀ ਆ ਜੀ। ਹਾਈਟ ਦਾ ਅੰਦਾਜ਼ਾ ਤੁਸੀਂ ਬਾਈ ਦੇ ਹਿਸਾਬ ਨਾਲ ਲਾ ਲਿਓ ਜੀ। ਤੇ ਡਿਮਾਂਡ ਕੀ ਰਹਿਣ ਵਾਲੀ ਵੀਰੇ ਦੀ?
70,000 ਰੁਪਏ ਵੀਰੇ।
ਹੋ ਜੂ ਮਾਣ ਤਾਣ ਜੀ?
ਮਾਣ ਤਾਣ ਕਰ ਦਿਆਂਗੇ।
ਠੀਕ ਆ ਜੀ। 70,000 ਰੁਪਿਆ ਬਾਈ ਇਹਦੀ ਡਿਮਾਂਡ ਕਰਦੇ ਆ ਜੀ। ਬਾਕੀ ਲੈਸ ਬਾਈ ਕਹਿੰਦਾ ਉਹਦੇ ਚ ਜ਼ਰੂਰ ਕਰ ਦਾਂਗੇ ਜੀ। ਜਿਹੜਾ ਨੈਟ ਦੁੱਧ ਤਿਆਰ ਹੋਊਗਾ, ਬਾਈ ਕਹਿੰਦਾ ਗਾਰੰਟੀ ਵਾਲਾ ਕੰਮ ਹੀ ਆ ਜੀ। ਕੋਈ ਵੀ ਵੀਰ ਚਾਹੇ ਚੋ ਕੇ ਲੈ ਜੇ ਦੋ ਡੰਗ, ਜਿੰਨਾ ਦੁੱਧ ਦੱਸਿਆ ਓਨਾ ਤਿਆਰ ਹੋਊਗਾ ਜੀ। 2 ਨੰਬਰ ਵੀਰੇ, ਸੂਆ ਕਿੰਨਵਾਂ ਜੀ ਇਹਦਾ?
ਇਹ ਵੀ ਦੂਜਾ ਸੂਏ ਸੂਈ ਹੈ ਜੀ।
ਠੀਕ ਹੈ ਜੀ। ਸਮਾਂ ਕਿੰਨਾ ਕੁ ਹੋ ਗਿਆ ਉਹ ਸੂਈ ਨੂੰ ਜੀ?
ਸੂਈ ਨੂੰ ਹੋ ਗਏ ਜੀ ਘੱਟ ਤੋਂ ਘੱਟ 4-5 ਮਹੀਨੇ।
ਠੀਕ ਹੈ। AI ਵਗੈਰਾ ਹੋਈ ਹੈ ਜੀ ਇਹਦੀ?
ਉਹ ਥੋੜੇ ਦਿਨ ਹੋਏ ਆ, 25 ਕੁ ਦਿਨ ਹੋਏ।
ਹਜੇ ਚਾਣੀ ਪਾਸ ਚ ਨਹੀਂ ਆਉਂਦੀ।
ਇਹ ਕੋਈ ਗਾਰੰਟੀ ਨਹੀਂ, ਖਾਲੀ ਕਹਿ ਕੇ ਦੇਣੀ ਆ ਮੈਂ।
ਠੀਕ ਆ ਜੀ। ਦੁੱਧ ਕਿੰਨਾ ਤਿਆਰ ਆ ਜੀ?
ਦੁੱਧ ਹੈਗਾ ਜੀ 5 ਕਿਲੋ ਦੇ ਲਗਭਗ।
ਥਣਾਂ ਦੀ ਡਨ ਆ ਜੀ?
ਐ ਡਨ ਹੈ ਜੀ।
ਸੱਜਰ ਨੇ ਬਾਈ ਕਿੰਨਾ ਕੁ ਦਿੱਤਾ ਇਹਨੇ ਜੀ?
ਸੱਜਰ ਨੇ 18-19 ਲੀਟਰ ਦੁੱਧ ਦਿੱਤਾ ਜੀ।
ਠੀਕ ਹੈ। ਠੰਡੀ ਹੈ ਜੀ ਪੂਰੀ?
ਪੂਰੀ ਠੰਡੀ ਹੈ।
ਤੋਰ ਕੇ ਦਿਖਾ ਦੇ ਵੀਰੇ ਇਹ ਵੀ। ਬਾਈ ਦੇ ਦੱਸਣ ਮੁਤਾਬਕ ਦੂਜਾ ਸੂਆ ਹੋ ਗਿਆ ਸੂਈ ਨੂੰ ਜੀ।
ਥੋੜੇ ਦਿਨ ਹੀ ਹੋਏ, ਲਗਭਗ 25 ਕੁ ਦਿਨ ਹੋਏ ਆ AI ਹੋਈ ਨੂੰ। ਬਾਈ ਕਹਿੰਦਾ ਗਾਰੰਟੀ ਕੋਈ ਨਹੀਂ ਜੀ, ਕਿਉਂਕਿ ਆਪਾਂ ਐਵੇਂ ਕਹਿ ਦਈਏ ਬਈ 100% ਗੱਭਣ ਹੀ ਨਿਕਲੂਗੀ, ਦੇਣੀ ਖਾਲੀ ਮੰਨ ਕੇ ਆ ਜੀ। ਉਹ ਅਗਲੇ ਦੀ ਚਲੋ ਕਿਸਮਤ ਵੀਰੇ, ਗੱਭਣ ਰਹਿਣਾ ਖਾਲੀ ਰਹਿਣਾ। ਜਿਹੜਾ ਨੈਟ ਦੁੱਧ ਤਿਆਰ ਆ ਜੀ ਉਹ 5 ਕਿਲੋ ਆ, 2.5 ਕਿਲੋ ਉਸ ਡੰਗ ਜੀ, 2.5 ਕਿਲੋ ਉਸ ਡੰਗ। ਬਾਕੀ ਥਣਾਂ ਦੀ ਡਨ ਹੋਊਗੀ, ਬੇਫਿਕਰ ਹੋ ਜਾਓ। ਲੈ ਆਓ ਵੀਰੇ ਵਾਪਸ। ਕੱਦ ਕਾਠ ਦੀ ਵੱਡੀ ਆ ਜਾਂਦੀ ਹੈ ਜੀ। ਸੱਜਰ ਨੇ ਬਾਈ ਦੱਸਦਾ ਕਿ ਦੁੱਧ ਚੰਗਾ ਪਾਇਆ ਵਾ ਜੀ। ਜੇ ਕਰਮ ਵਾਲੀ ਗੱਭਣ ਹੋ ਗਈ ਤਾਂ ਨਿਰੇ ਪੈਸਿਆਂ ਦੀ ਹੈ ਜੀ, ਪਰ ਅੱਜ ਦੇਣੀ ਬਾਈ ਕਹਿੰਦਾ ਆਪਾਂ ਖਾਲੀ ਮੰਨ ਕੇ ਹੀ ਆ। ਤੇ ਇਹਦੀ ਡਿਮਾਂਡ ਵੀਰੇ?
15,000 ਰੁਪਏ ਜੀ।
ਹੋ ਜੂ ਲੈਸ ਜੀ?
ਹਾਂ ਜੀ।
ਠੀਕ ਹੈ ਜੀ, 15,000 ਰੁਪਿਆ ਬਾਈ ਇਹਦੀ ਡਿਮਾਂਡ ਕਰਦੇ ਆ, ਵਿੱਚੋਂ ਲੈਸ ਬਾਈ ਕਹਿੰਦਾ ਜ਼ਰੂਰ ਕਰਾਂਗੇ ਜੀ। ਅੱਗੇ ਵੀਰੇ 3 ਨੰਬਰ ਵੱਛੀ ਜੀ, ਇਹਦੀ ਕੀ ਡਿਟੇਲ ਆ? ਦੰਦੋਂ ਚੈੱਕ ਕੀਤੀ ਆ ਬਾਈ?
ਨਹੀਂ, ਦੰਦ।
ਠੀਕ ਆ ਜੀ। ਤੇ ਮਾਂ ਦਾ ਦੁੱਧ ਕਿੰਨਾ ਕੁ ਬਾਈ ਇਹਦਾ?
ਮਾਂ ਦਾ ਸੀਗਾ 14-15 ਕਿਲੋ ਜੀ।
ਠੀਕ ਆ ਜੀ। ਇਹਦੀ AI ਵਗੈਰਾ ਹੋਈ ਹੈ ਜੀ?
ਨਹੀਂ ਜੀ।
ਨਹੀਂ ਹੋਈ ਜੀ। ਫੋਟ ਸ਼ਾਂਕ ਤਾਂ ਕੋਈ ਨਹੀਂ ਜੀ ਇਹਦੇ?
ਨਹੀਂ, ਕੋਈ ਚਾਰ ਹੀ ਥਣ।
ਚਾਰ ਹੀ ਥਣ ਆ ਜੀ। ਠੀਕ ਆ ਜੀ। ਬਾਕੀ ਤੁਹਾਨੂੰ ਮੈਂ ਕੋਸ਼ਿਸ਼ ਕਰੂੰਗਾ ਦਿਖਾਉਣ ਨੂੰ, ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ। ਝੋਲੀ ਚੈੱਕ ਕਰ ਸਕਦੇ ਹੋ, ਫੋਟ ਸ਼ਾਂਕ ਕੋਈ ਵੀ ਨਹੀਂ ਜੀ, ਦੇਖ ਸਕਦੇ ਹੋ ਤੁਸੀਂ। ਬਾਕੀ ਕ੍ਰੋਸ ਅੰਗ ਆ ਜੀ, ਦੁੱਧ ਕਰਮ ਵਾਲੀਆਂ ਦਾ ਚੰਗਾ ਹੁੰਦਾ, ਹਾਈਟ ਚੰਗੀ ਆ ਜੀ। ਦੰਦੋਂ ਬਾਈ ਕਹਿੰਦਾ ਮੈਂ ਚੈੱਕ ਨਹੀਂ ਕੀਤੀ ਜੀ। ਤੇ ਇਹਦੀ ਡਿਮਾਂਡ ਵੀਰੇ?
10,000।
10,000 ਰੁਪਿਆ, ਵਿੱਚੋਂ ਮਾਣ ਤਾਣ ਹੋ ਜਾਊਗਾ ਜੀ।
ਹਾਂ ਜੀ।
10,000 ਰੁਪਿਆ ਬਾਈ ਇਹਦੀ ਡਿਮਾਂਡ ਕਰਦੇ ਆ ਜੀ। ਬਾਕੀ ਲੈਸ ਬਾਈ ਕਹਿੰਦਾ ਕਰ ਦਾਂਗੇ ਜੀ। ਕੋਈ ਵੀ ਨਾ ਕਿਸੇ ਨੂੰ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹਿਣਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।